ਦੋਸਤੋ, ਸੱਜਰ ਸੂਏ ਵੇ ਪਸ਼ੂ ਦੀ ਬੱਚੇਦਾਨੀ ਦੀ ਸਫਾਈ ਕਿਵੇਂ ਕਰੀਏ ਤੁਹਾਨੂੰ ਦੱਸਾਂਗੇ, ਕੀ ਕੀ ਚੀਜ਼ਾਂ ਲੈਣੀਆਂ। ਜਿਵੇਂ ਕਿ ਨੰਬਰ ਇੱਕ ਤੇ ਕਿਸਾਨ ਦੋਸਤੋ ਤੁਸੀਂ ਲੈ ਲੈਣਾ ਗੁੜ ਢਾਈ ਸੌ ਗ੍ਰਾਮ, ਅਜਵਾਇਣ ਪੰਜਾਹ ਗ੍ਰਾਮ, ਸੁੰਢ ਪੱਚੀ ਗ੍ਰਾਮ, ਹਲਦੀ ਪੱਚੀ ਗ੍ਰਾਮ, ਜੀਰਾ ਪੱਚੀ ਗ੍ਰਾਮ। ਇਹ ਚੀਜ਼ਾਂ ਨੂੰ ਤੁਸੀਂ ਦੋ ਢਾਈ ਲੀਟਰ 'ਚ ਚੰਗ ਪਾਣੀ 'ਚ ਚੰਗੀ ਤਰ੍ਹਾਂ ਗਰਮ ਕਰਕੇ ਉਬਾਲ ਕੇ ਪਸ਼ੂ ਨੂੰ ਸੂਣ ਤੋਂ ਬਾਅਦ ਤੁਰੰਤ ਇਹ ਕਾੜਾ ਦੇਣਾਗਾ ਤੇ ਤਿੰਨ ਚਾਰ ਦਿਨ ਇਹ ਕਾੜਾ ਦੇਣਾ, ਤੁਹਾਡਾ ਪਸ਼ੂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਮੈਲਾ ਝਾੜ ਜੂਗਾ, ਬੱਚੇਦਾਨੀ ਦੀ ਸਫਾਈ ਕਰ ਜੂਗਾ। ਤੇ ਜਿੰਨੇ ਛੇਤੀ ਤੁਹਾਡਾ ਪਸ਼ੂ ਬੱਚੇਦਾਨੀ ਦੀ ਸਫਾਈ ਕਰੂਗਾ, ਓਨੀ ਛੇਤੀ ਜਿਹੜਾ ਤੁਹਾਡਾ ਪਸ਼ੂ ਆ ਜਿਹੜਾ ਪੀਕ ਲੈਵਲ ਤੇ ਦੁੱਧ ਤੇ ਆਊਗਾ। ਤੇ ਤੁਸੀਂ ਇਹ ਚੀਜ਼ਾਂ ਜ਼ਰੂਰ ਦੇਣੀਆਂ, ਜਿਵੇਂ ਕਿ ਗੋੜਾ, ਗੋੜਾ ਨਾਲ ਤਾਂ ਪਸ਼ੂ ਨੂੰ ਅਲਰਜੀ ਲੈਵਲ ਆ ਜਿਹੜਾ ਉਹ ਪਸ਼ੂ ਦਾ ਅਪ ਕਰਦਾ। ਹਲਦੀ ਇਹ ਐਂਟੀਬਾਇਓਟਿਕ ਹੁੰਦੀ ਹੈ, ਜਿੰਨੇ ਵੀ ਪਸ਼ੂ ਨੂੰ ਜ਼ਖਮ ਹੁੰਦੇ ਅੰਦਰ ਬੱਚੇਦਾਨੀ ਦੇ ਵਿੱਚ ਉਹ ਸਹੀ ਕਰਦਾ, ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਨਹੀਂ ਰਹਿਣ ਦਿੰਦੀ ਇਹ ਚੀਜ਼। ਤੁਸੀਂ ਇਹ ਨੁਕਤਾ ਜਿਹੜਾ ਜ਼ਰੂਰ ਦੇਣਾ ਪਸ਼ੂ ਨੂੰ।